ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੰਗਲ ਗੁਰੂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਵੀਰ ਅਰਜਨ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਬਿਲਕੁਲ ਸੱਜਰ ਸੂਈਆਂ, ਤੇ ਇੱਕ ਇਹ ਜਿਹੜੀ ਮੱਝ ਆ ਦੋਸਤੋ ਲਾਸਟ ਤੇ ਤੋਕੜ ਗੱਭਣ ਆ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵਧੀਆ ਜੀ, ਹੋਰ ਸੁਣਾਓ ਤੁਸੀਂ?
ਕਿਰਪਾ ਮਿਹਰ ਸਤਿਗੁਰ ਦੀ, ਤੁਸੀਂ ਸੁਣਾਓ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਾਰ ਵਧੀਆ?
ਕਿਰਪਾ ਮਿਹਰ ਸਤਿਗੁਰ ਦੀ।
ਠੀਕ ਹੈ ਜੀ। ਬਾਬਾ ਚਿਰ ਬਾਅਦ ਹੀ ਆ ਕੇ ਵੀਡੀਓ ਪਾਉਣ ਲੱਗੇ, ਮੇਰੇ ਨਾਲ ਮਹੀਨਾ ਹੀ ਹੋ ਗਿਆ।
ਵਾਹ, ਮੇਲੇ ਦੇ ਕਰਕੇ ਫਿਰ ਹਾਂ ਰੁੱਝੇ ਰੱਜੇ ਸਾਰੇ, ਤੇ ਮੈਂ ਕਿਹਾ ਚੱਲ ਖਲੋਏ ਕਰਦੇ ਕੰਮ, ਹਾਂ, ਤਾਂ ਕਰਕੇ ਰੈਸਟ ਮਾਰੀ ਨਜ਼ਰ।
ਅੱਛਾ ਜੀ, ਠੀਕ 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 ਹੈ ਜੀ, ਠੀਕ ਹੈ ਜੀ। ਅੱਛਾ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ।
ਪਿੰਡ ਨੰਗਲ ਗੁਰੂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ, ਨਾਂ ਅਰਜਨ ਸਿੰਘ, ਫੋਨ ਨੰਬਰ ਨੜਿਨਵੇਂ ਇੱਕ ਸੌ ਤਰਵੰਜਾ ਚਾਲੀ ਇੱਕ ਸੌ ਸੱਤ।
ਹਾਂਜੀ ਹਾਂਜੀ ਹਾਂਜੀ, ਫੋਨ ਨੰਬਰ? ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਤਿੰਨ ਗਾਵਾਂ ਤੇ ਇੱਕ ਮੱਝ ਹੈ ਤੋਕੜ ਗੱਭਣ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਸ਼ੁਰੂ ਕਰੀ ਵੀਰ ਜੀ ਇਹ 'ਚ ਚਿੱਟੀ ਗਾਂ ਤੋਂ ਪਹਿਲਾਂ ਆ ਜਿਹੜੀ ਆਪਾਂ ਸਭ ਤੋਂ ਪਹਿਲੇ ਨੰਬਰ ਤੇ ਹੋਣੀ ਹੈ, ਕੀ ਡਿਟੇਲ ਇਹਦੀ, ਕਿੰਨਵਾਂ ਸੂਆ ਸੂਈ ਹੈ ਜੀ?
ਠੀਕ ਠੀਕ। ਦੂਜਾ ਸੂਆ ਜੀ।
ਅੱਛਾ ਜੀ, ਡਰਦੀ ਹੈ ਥੋੜ੍ਹਾ ਜਿਹਾ ਨਾ।
ਡਰਦੀ, ਕੈਮਰੇ ਤੋਂ ਡਰਦੀ ਜ਼ਿਆਦਾ ਹੈ।
ਹਾਂਜੀ ਹਾਂਜੀ, ਦੂਜਾ ਸੂਆ ਸੂਈ ਤੇ ਸੂਈ ਵੀਰ ਜੀ ਕਿੱਦਣ ਦੀ ਹੈ?
ਹਾਂ ਹਾਂ। ਸੂਈ ਨੂੰ ਤੇਰਾਂ ਚੌਦਾਂ ਦਿਨ ਹੋ ਗਏ ਜੀ।
ਤੇਰਾਂ ਚੌਦਾਂ ਦਿਨ ਹੋ ਗਏ।
ਹਾਂਜੀ।
ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਵੀਹ ਲੀਟਰ ਦੁੱਧ ਹੈ ਫਿਰ ਪੂਰਾ, ਜਿਤਨਾ ਮਰਜ਼ੀ ਮਿਣ ਕੇ ਤਸੱਲੀ ਕਰਕੇ ਜਾਵੇ, ਆਪਣੀ ਗੱਲ ਕਰੀ।
ਪੂਰਾ ਤਿਆਰ ਹੈ ਨੈਟ? ਠੀਕ ਹੈ ਜੀ। ਅੱਛਾ, ਬੱਚਾ ਨਹੀਂ ਦਿੱਤਾ?
ਬੱਚਾ ਵੱਛੀ ਇਹਦੀ ਉਹ ਪਰਾਂ ਬੱਜੀ ਪਰਲੀ, ਉਹ ਵੱਛੀ ਜੀ।
ਆਹ ਵੱਛੀ ਦੇ? ਅੱਛਾ, ਉਹ ਪਰਲੀ ਸਾਈਡ ਤੇ ਵੱਛੀ ਬੱਧੀ ਹੈ।
ਹਾਂਜੀ, ਉਹ ਜੀ।
ਦੋਸਤੋ, ਆਹ ਬੱਚਾ ਨੇ ਆਹ ਵੱਛੀ ਦਿੱਤੀ ਹੈ। ਵੱਛੀ ਦੋਸਤੋ ਪੂਰੀ ਬਰੀਡ ਵਾਲੀ ਹੈ। ਆਹ ਕਰੋ ਚੈੱਕ ਜੀ, ਤੇਰਾਂ ਚੌਦਾਂ ਦਿਨ ਦਾ ਇਹ ਜਿਹੜਾ ਬੱਚਾ ਵਾ, ਤੇ ਗਾਂ ਥੱਲੇ ਦੁੱਧ ਜਿਹੜਾ ਦੋਸਤੋ ਹੁਣ ਮੌਕੇ ਦਾ ਮੌਜੂਦ ਆ, ਵੀਰ ਕਹਿੰਦਾ ਵੀ ਵੀਹ ਕਿਲੋ ਦੁੱਧ ਤਿਆਰ ਆ, ਭਾਵੇਂ ਕਿ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲੈ ਚੋਗੇ। ਅੱਛਾ ਵੀਰ ਜੀ, ਤੋੜ ਕੇ ਦਿਖਾਈਏ। ਪੂਰੀ ਦੋਸਤੋ ਫੁੱਲ ਬਰੀਡ ਆ, ਐਚ ਐਫ ਕ੍ਰਾਸ। ਥਣਾ ਥਣਾ ਦੀ ਦੋਸਤੋ ਕੁਆਲਿਟੀ, ਆਰਡਰ ਕੁਆਲਿਟੀ ਦੋਸਤੋ ਪੂਰੀ ਨਿੱਗਰ ਤਿਆਰ ਕੀਤੀ, ਪੂਰੇ ਠੋਸ ਹਵਾਨੇ ਦੀ ਮਾਲਕ ਆ। ਤਾਂ ਦੋਸਤੋ ਥੋੜਾ ਜਿਹਾ ਮੇਰੇ ਤੋਂ ਡਰਦੀ ਹੈ, ਇਸ ਕਰਕੇ ਥੋੜਾ ਜਿਹਾ ਤੇਜ਼ ਤੁਰਦੀ ਹੈ।
ਵੇਖ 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 ਆਹ ਦੋਸਤੋ ਕਰੋ ਜੇ ਡਰਦੀ ਆ ਥੋੜਾ ਜਿਹਾ ਦੋਸਤੋ ਮੇਰੇ ਤੋਂ, ਇਸ ਕਰਕੇ ਥੋੜਾ ਜਿਹਾ ਆਪਾਂ ਮੈਂ ਦੂਰ ਆ ਤਾਂ ਕਰਕੇ ਥੋੜੀ ਦੂਰੋਂ ਵੀਡੀਓ ਵਿਖਾਉਣ ਡਿਆ ਤੁਹਾਨੂੰ। ਬਾਕੀ ਦੋਸਤੋ ਵੀਰ ਨੂੰ ਅਗਰ ਬੰਨ ਲੈਂਦਾ, ਆਪਾਂ ਤੁਹਾਨੂੰ ਨੇੜ ਤੋਂ ਵਿਖਾ ਦਿੰਦੇ ਹਾਂ ਥਣ ਥਣ ਦੇ।
ਡਰਦੀ ਜ਼ਿਆਦਾ ਉਤਨਾ ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਗੱਲ ਨਹੀਂ ਕੋਈ।
ਠੀਕ ਹੈ ਜੀ। ਕੈਮਰੇ ਤੋਂ ਦੋਸਤੋ ਪਸ਼ੂ ਥੋੜਾ ਜਿਹਾ ਡਰ ਜਾਂਦਾ ਕਈ ਵਾਰ। ਆਹ ਦੋਸਤੋ ਹਵਾਨੇ ਤੇ ਨਾੜਾਂ ਕਾਫੀ ਹੈ ਬਰੀਕ ਵੀ ਤੇ ਮਿਲਕ ਵੈਨ ਦੋਸਤੋ ਜਿਹੜੀ ਬਹੁਤ ਮੋਟੀ ਲੱਗੀ ਇਹਨੂੰ। ਵੀਹ ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਹੈ, ਭਾਵੇਂ ਕਿ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲਓ ਚੋਕੇ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਬੱਚਾ ਨੇ ਵੱਛੀ ਦਿੱਤੀ ਹੈ। ਮੁੱਲ ਪੁੱਛਦੇ ਵੀਰ ਤੋਂ ਕੀ ਕਰਦਾ ਮੁੱਲ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਪਝੱਤਰ ਹਜ਼ਾਰ ਕਰਦੇ ਆ ਜੀ।
ਪਝੱਤਰ ਹਜ਼ਾਰ ਮਾਨਤਾਨ ਮੌਕੇ ਤੇ ਹੋਊਗਾ।
ਮਾਨ ਤਾਂ ਮੌਕੇ ਤੇ ਕਰਾਂਗੇ ਹਲਕਾ ਫੁਲਕਾ ਹੀ ਆ।
ਠੀਕ ਹੈ ਜੀ, ਠੀਕ ਹੈ ਦੋਸਤੋ, ਪਝੱਤਰ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਮਾਨਤਾਨ ਦੋਸਤੋ ਜ਼ਰੂਰ ਹੋਊਗਾ ਮੌਕੇ ਤੇ, ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਾਨਤਾਨ ਆਪਾਂ ਜ਼ਰੂਰ ਵੀਰ ਕਹਿੰਦਾ ਕਰਾਂਗੇ, ਹੋਊਗਾ ਦੋਸਤੋ ਮੌਕੇ ਤੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਮੁੱਲ ਜਿਹੜੇ ਦੇ ਵੀਡੀਓ ਤੇ ਫਿਕਸ ਨਹੀਂ ਹੁੰਦੇ, ਥੋੜਾ ਬੜਾ ਮੁੱਲ ਦੋਸਤੋ ਜ਼ਰੂਰ ਘੱਟ ਜਾਂਦਾ ਦਾ। ਦੋ ਨੰਬਰ ਤੇ ਜਿਹੜੀ ਗਾਂ ਵੀਰ ਜੀ ਉਹਦੇ ਬਾਰੇ ਦੱਸੀਏ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਪਰਸੋਂ ਸੂਈ ਆ ਜੀ ਰਾਤੀ, ਵੱਛੀ ਦਿੱਤੀ ਇਹਨੇ।
ਅੱਛਾ, ਇਹਨੇ ਕੀ ਦਿੱਤਾ ਬੱਚਾ? ਇਹਦੇ ਮਗਰ ਵੱਛੀ, ਇਹਦੀ ਵੱਛੀ ਆ
ਹਾਂਜੀ ਹਾਂਜੀ। ਇਹ ਡਰਦੀ ਘੱਟ ਹੈ ਥੋੜ੍ਹਾ ਜਿਹਾ।
ਆ ਵੱਛੀ ਦੀ।
ਹਾਂ ਆਪ ਸੀ ਜੀ।
ਠੀਕ ਹੈ ਜੀ, ਵੱਛੀ ਦੋਸਤੋ ਇਹਦੀ ਵੀ ਡੱਬੀ ਹੈ ਚਿੱਟੀ ਕਾਲੀ ਤੇ ਗਾਂ ਦੋਸਤੋ ਆਪ ਕਾਫੀ ਕਲਰ 'ਚ। ਕੱਦ ਕਾਠ ਦੋਸਤੋ ਗਾਂ ਦਾ ਪੂਰਾ, ਆਰਡਰ ਕੁਆਲਿਟੀ ਗਾਂ ਨੇ ਪੂਰੀ ਤਿਆਰ ਕੀਤੀ ਹੈ। ਅੱਛਾ ਵੀਰ ਜੀ, ਹੁਣ ਬੋਲਾ ਕਿੰਨਾ ਤਿਆਰ ਥੱਲੇ?
ਹੁਣ ਪੰਦਰਾਂ ਸੋਲਾਂ ਲੀਟਰ ਹੈਗਾ ਥੱਲੇ।
ਪੰਦਰਾਂ ਸੌ ਖੁੱਲ੍ਹਾ ਡੁੱਲਾ।
ਹਾਂ, ਖੁੱਲਾ ਡੁੱਲਾ ਜਿੱਦਾਂ ਮਰਜ਼ੀ, ਬਸ ਦੋ ਦਿਨ ਤਿੰਨ ਦਿਨ ਬੰਦਾ ਚੋਇਆ ਕੇ।
ਠੀਕ ਹੈ ਜੀ ਦੋਸਤੋ, ਕੱਦ ਕਾਠ ਗਾਂ ਦਾ ਚੈੱਕ ਕਰੋ ਤੇ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਦੋਸਤੋ ਬਹੁਤ ਵਧੀਆ ਤੇ ਨਿੱਗਰ ਆਰਡਰ ਤਿਆਰ ਕੀਤਾ। ਆਹ ਕਰੋ ਚੈੱਕ, ਆਹ ਕਰੋ ਜੀ ਚੈੱਕ।
ਪੰਜੀ ਛੱਬੀ ਲੀਟਰ ਗਾਂ ਦੇ ਦੁੱਧ ਦਊਗੀ ਜੀ ਇਹ।
ਥਣਾ ਥਣਾ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ, ਹੱਥੀ ਚੁਆਈ ਮੁੱਠੀ ਵਾਲਾ ਥਣ ਲੱਗਾ। ਹਾਂਜੀ ਵੀਰ ਜੀ, ਵੇਖਿਓ ਵੇਖਿਓ, ਡਰੇ ਨਾ ਡਰੇ ਨਾ, ਵੇਖੋ ਸੱਜੇ ਨੇ ਖੜੇ ਸੱਜੇ।
ਚਲੋ ਪਤਾ ਨੀ ਡਰਦੀਆਂ ਬੜੀਆਂ ਕੁੜੀਆਂ।
ਪਸ਼ੂ ਦੋਸਤੋ ਥੋੜਾ ਜਿਹਾ ਓਪਰਾ ਸਾਡੇ ਤੋਂ ਜ਼ਰੂਰ ਮੰਨਦਾ ਵਾ, ਕਿਉਂਕਿ ਕਈ ਵਾਰ ਪਸ਼ੂ ਡਾਕਟਰ ਦਾ ਭੁਲੇਖਾ ਕਰਕੇ ਡਰ ਜਾਂਦੇ। ਲੈ ਜਾਓ ਲੈ ਜਾਓ ਲੈ ਜਾਓ, ਸੱਜੇ ਨੇ ਕੋਲ ਲੈ ਜਾਓ ਬੰਦ। ਬਾਕੀ ਦੋਸਤੋ ਆਰਡਰ ਜਿਹੜਾ ਗਾਂ ਨੇ ਤਿਆਰ ਕੀਤਾ ਬਹੁਤ ਵਧੀਆ ਤਿਆਰ ਕੀਤਾ ਆਰਡਰ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਕੋਈ ਚਾਰ ਕੁ ਵਜੇ ਦਾ ਟਾਈਮ ਹੈ। ਅਜੇ ਦੋਸਤੋ ਚੁਆਈ ਕਰਨ ਦੇ ਵਿੱਚ ਦੋ ਘੰਟੇ ਦਾ ਟਾਈਮ ਬਾਕੀ ਪਿਆ ਵਾ, ਉਦੋਂ ਤੱਕ ਇਹਨੇ ਦੋਸਤੋ ਆਰਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੈਣੀ ਹੈ। ਨੇੜ ਤੋਂ ਦਿਖਾਉਣ ਦੀ ਤੁਹਾਨੂੰ ਦੋਸਤੋ ਕੋਸ਼ਿਸ਼ ਕਰਦਾ, ਥਣ ਥਣ ਦੇ ਕਰ। ਅੱਛਾ ਵੀਰ ਜੀ, ਮੁੱਲ ਦਾ ਕੀ ਕਰਦੇ?
ਮੁੱਲ ਇਹਦਾ ਵੀ ਬਾਹਠ ਹਜ਼ਾਰ ਕਰਦੇ ਜੀ।
ਬਾਹਠ ਹਜ਼ਾਰ ਰੁਪਈਆ ਮਾਨਤਰੇ ਦਾ ਮੌਕੇ ਤੇ।
ਹਾਂਜੀ, ਮੌਕੇ ਤੇ ਮਾਨ ਕਰਾਂਗੇ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਕੀਤੀ ਆ। ਇਹ ਦੋਸਤੋ ਐਚ ਐਫ ਸਾਹੀਵਾਲ ਤੇ ਜਰਸੀ ਦੇ ਨਾਲ ਕ੍ਰਾਸ ਆ। ਥਣਾ ਥਣਾ ਦੀ ਦੋਸਤੋ ਕੁਆਲਿਟੀ ਆ ਚੈੱਕ ਕਰ ਲਓ ਥੋੜੀ ਜਿਹੀ, ਮੈਂ ਤੁਹਾਨੂੰ ਵਿਖਾ ਦੇਣਾ ਕਰਾਂ। ਨਾੜਾਂ ਨੂੜਾਂ ਦੋਸਤੋ ਹਵਾਨੇ ਦੇ ਕਾਫੀ ਤੇ ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਇਹਨੂੰ ਵੀ। ਦੁੱਧ ਵੀ ਜੀ ਚਵਾ ਦੂਗੀ ਵੀਹ ਕਿਲੋ ਤੱਕ ਬਣੇ।
ਵੀਹ ਤੋਂ ਬਾਹਰ ਜਾਊਗੀ ਜੀ, ਪੰਦਰਾਂ ਸੋਲਾਂ ਲੀਟਰ ਹੋਣੀ ਬੋਲਾ ਹੈਗਾ ਥੱਲੇ।
ਠੀਕ ਹੈ ਜੀ, ਪੰਦਰਾਂ ਸੋਲਾਂ ਲੀਟਰ ਦੋਸਤੋ ਬੋਲਾ ਵਾ ਤੇ ਬੱਚਾ ਇਹਨੇ ਆਹ ਜਿਹੜੀ ਵੱਛੀ ਦਿੱਤੀ, ਵੱਛੀ ਦੋਸਤੋ ਬੜੀ ਪਿਆਰੀ ਹੈ।
ਹਾਂ ਇੱਥੇ
ਆਹ ਕਰੋ ਚੈੱਕ ਜੀ, ਵੱਛੀ ਦਾ ਨਾੜੂ ਅਜੇ ਨਾਲ ਹੈ ਬਿਲਕੁਲ, ਆਹ ਚੈੱਕ ਕਰ ਲਓ।
ਬਾਹਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ। ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਜਿਹੜਾ ਹੋਊਗਾ ਮੌਕੇ ਤੇ ਹੋਊਗਾ। ਆਰਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਅੱਛਾ ਵੀਰ ਜੀ, ਤਿੰਨ ਨੰਬਰ ਬਾਰੇ ਦੱਸੀਏ, ਇਹਦੀ ਕੀ ਡਿਟੇਲ ਹੈਗੀ?
ਇਹਦੀ ਡਿਟੇਲ ਜੀ ਦਿਖਾ ਦਈਏ ਖੋਲ ਕੇ।
ਕਿੰਨਵਾਂ ਸੂਆ ਸੂਈ ਜੇ?
ਇਹਨੂੰ ਸੂਈ ਨੂੰ ਜੀ ਕ- ਲਗਭਗ ਪੰਜੀ ਛੱਬੀ ਦਿਨ ਹੋ ਗਏ ਜੀ।
ਪੰਜੀ ਛੱਬੀ ਦਿਨ ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਵੱਛਾ ਜੀ ਦੇ ਮਗਰ।
ਅੱਛਾ ਜੀ, ਤੇ ਹੁਣ ਜਿਹੜਾ ਦੁੱਧ ਤਿਆਰ ਥੱਲੇ ਦੇ ਕਿੰਨਾ ਤਿਆਰ ਹੈ?
ਦੁੱਧ ਦਸ ਲੀਟਰ ਜੀ ਥੱਲੇ ਜੀ।
ਦਸ ਲੀਟਰ ਤਿਆਰ ਹੈ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ।
ਦੂਜਾ ਸੂਆ ਸੂਈ ਹੈ। ਚੰਗਾ ਕੱਦ ਕਾਠ ਹੈ ਦੋਸਤੋ, ਪੱਚੀ ਛੱਬੀ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ ਤਾਂ ਬੱਚਾ ਨੇ ਆਹ ਵੱਛਾ ਦਿੱਤਾ ਜੇ। ਦਸ ਲੀਟਰ ਦੁੱਧ ਜਿਹੜਾ ਹੁਣ ਤਿਆਰ ਹੈ, ਵੀਰ ਕਹਿੰਦਾ ਦੂਜਾ ਸੂਆ ਸੂਈ ਹੈ। ਆਹ ਦੋਸਤੋ ਕਰ ਲਓ ਚੈੱਕ, ਜੋ ਵੀ ਹੈਗਾ ਤੁਹਾਡੇ ਸਾਹਮਣੇ ਤੁਹਾਨੂੰ ਵਿਖਾਤੀ ਹੈ। ਬਰੀਡ ਜਿਹੜੀ ਦੋਸਤੋ ਤੁਸੀਂ ਆਪ ਚੈੱਕ ਕਰ ਲੈਣੀ। ਲੈ ਜਾਓ ਵੀਰ ਜੀ, ਲੈ ਜਾਓ ਜੀ, ਲੈ ਜਾਓ। ਆਹ ਕਰ ਲਓ ਚੈੱਕ ਦੋਸਤੋ, ਕਰਾ ਤੋਰ ਤਾਰ ਐਨ ਵਧੀਆ, ਥਣਾ ਥਣਾ ਦੀ ਕੁਆਲਿਟੀ ਦੋਸਤੋ ਹੱਥੀ ਚਵਾਈ ਮੁੱਠੀ ਵਾਲਾ ਥਣੇ ਨੂੰ ਵੀ ਲੱਗਾ। ਆਰਡਰ ਕੁਆਲਿਟੀ ਦੋਸਤੋ ਇਹ ਵੀ ਚੋਂਦੇ ਸਮੇਂ ਤੱਕ ਇਹਨੇ ਬਹੁਤ ਵਧੀਆ ਤਿਆਰ ਕਰ ਲੈਣੀ। ਦੋ ਘੰਟੇ ਦਾ ਟਾਈਮ ਦੋਸਤੋ ਜੇ ਬਾਕੀ ਪਿਆ ਚੋਣ ਦੇ ਵਿੱਚ। ਅੱਛਾ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਮੁੱਲ ਜੀ ਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਮਾਨ ਦੇਣੇ ਦਾ ਮੌਕੇ ਤੇ।
ਹਾਂਜੀ। ਮੌਕੇ ਤੇ ਮਾਨਤਨ ਕਰਾਂਗੇ ਜੀ, ਵੀਰ ਭਰਾ ਕੋਈ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ ਜੀ। ਪੈਂਤੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ ਗਾਂ ਦੀ, ਦਸ ਲੀਟਰ ਦੁੱਧ, ਦੂਜਾ ਸੂਆ ਸੂਈ, ਬੱਚਾ ਵੱਛਾ, ਤੇ ਮਾਨਤਾਨ ਦੋਸਤੋ ਮੌਕੇ ਤੇ ਹੋਊਗਾ। ਲਾਸਟ ਦੋਸਤੋ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਦਿਖਾਉਣੀ ਹੈ। ਅੱਛਾ ਵੀਰ ਜੀ, ਇਹ ਕਿੰਨਵਾਂ ਸੂਆ ਸੂਣੀ ਹੁਣ ਮੱਝ ਇਹ ਅੱਗੇ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਤੇ ਗੱਭਣ ਹੈ।
ਤੀਜੇ ਸੂਆ ਦੀ ਗੱਭਣ।
ਕਿੰਨੇ ਚਿਰ ਦੀ ਵੀਰ ਜੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਸਾਢੇ ਤਿੰਨ ਮਹੀਨੇ ਦੀ ਗੱਭਣ, ਪਹਿਲੀ ਤੋਂ ਚੌਥਾ ਮਹੀਨਾ ਲੱਗਣਾ।
ਪਹਿਲੀ ਤਰੀਕ ਤੇ ਚੌਥਾ ਮਹੀਨਾ ਲੱਗ ਜਾਣਾ। ਹਾਂਜੀ।
ਠੀਕ ਹੈ ਜੀ। ਹੁਣ ਜਿਹੜਾ ਵੀਰ ਜੀ ਮੌਕੇ ਦਾ ਤਿਆਰ ਦੁੱਧ ਕਿੰਨਾ?
ਵਿਖਾਵਾ ਤਾਂ ਛੇ ਸੱਤ ਕਿਲੋ ਦਾ ਜੀ, ਦੁੱਧ ਪੰਜ ਲੀਟਰ ਆ।
ਅੱਛਾ ਜੀ, ਪੰਜ ਲੀਟਰ ਦੁੱਧ ਤਿਆਰ ਹੈ।
ਹਾਂ, ਚਾਰ ਬਿਲਕੁਲ ਓਕੇ ਐਨ।
ਠੀਕ ਹੈ ਜੀ, ਤੋਰੀਏ ਵੀਰ ਜੀ।
ਹਾਂਜੀ। ਲਓ।
ਇੱਕ ਤਰੀਕ ਨੂੰ ਦੋਸਤੋ, ਇੱਕ ਅਪ੍ਰੈਲ ਨੂੰ ਇਹਦਾ ਜਿਹੜਾ ਚੌਥਾ ਮਹੀਨਾ ਸਟਾਰਟ ਹੋ ਜਾਣਾ, ਚੈੱਕ ਪਾਸ ਆ। ਵਿਖਾਵਾ ਵੀਰ ਕਹਿੰਦਾ ਵੀ ਛੇ ਸੱਤ ਲੀਟਰ ਦਾ ਕਰਦੀ, ਪਰ ਪੰਜ ਲੀਟਰ ਦੁੱਧ ਦੀ ਵੀਰ ਕਹਿੰਦਾ ਵੀ ਆਪਾਂ ਗਰੰਟੀ ਦੇ ਦਾਂਗੇ। ਮੌਕੇ ਦਾ ਤਿਆਰ ਆ ਪੰਜ ਕਿਲੋ ਦੁੱਧ। ਤੋਕੜ ਗੱਭਣ ਮੱਝ ਦੋਸਤੋ, ਆਰਡਰ ਕੁਆਲਿਟੀ ਮੈਂ ਦੋਸਤੋ ਚੰਗੀ ਵਿਖਾਉਂਦੀ ਹੈ। ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ, ਢੇਲੀ ਮੱਝ ਹੈ ਮੀਣੀ। ਤੀਜੇ ਸੂਏ ਵਾਸਤੇ ਦੋਸਤੋ ਇਹ ਵੀ ਗੱਭਣ ਹੈ। ਆਹ ਦੋਸਤੋ ਕਰੋ ਦੀ ਥਾਂ ਥਾਂ ਦੀ ਕੁਆਲਿਟੀ ਚੈੱਕ। ਪੰਜ ਲੀਟਰ ਮੌਕੇ ਦਾ ਦੁੱਧ ਤਿਆਰ ਹੈ। ਲੈ ਜਾਓ ਜੀ, ਆਹ ਕਰੋ ਜੀ ਚੈੱਕ ਇਹਦੀ ਪਿੱਠ ਪੁੜੇ ਦੀ ਚੜਾਈ।
ਪਿਛਲੇ ਘਰ ਦੇ ਪਹਾੜੇ ਤੇ ਮਿਲਦੀ, ਹੁਣ ਆਪਾਂ ਟੀਕਾ ਲਾ ਕੇ ਬਚਾਉਣੇ ਆ।
ਅੱਛਾ, ਓਪਰਾ ਕਰਦੀ ਨੇ ਕਈ ਰਾਗ ਪਰ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਣੇ ਕੋਲ ਡਰਦੀ ਡਰਦੀ ਹੁੰਦੀ ਮੱਝ।
ਠੀਕ ਹੈ ਜੀ।
ਹਾਂਜੀ।
ਅੱਛਾ, ਟੀਕਾ ਵੀਰ ਜੀ ਦੋਵੇਂ ਟਾਈਮ ਲਾਉਂਦੇ ਕਿ ਇੱਕ ਟਾਈਮ ਲਾਉਂਦੇ?
ਨਹੀਂ, ਦੋਵੇਂ ਟਾਈਮ ਟੀਕਾ ਲਾ ਕੇ ਚੋਈਦੀ ਆ। ਤੇ ਆਈ ਪਰਸੋਂ ਦੀ ਮੱਝ ਆਈ ਆਪਣੇ ਕੋਲ।
ਅੱਛਾ, ਪਰਸੋਂ ਆਈ ਆਪਣੇ ਕੋਲ।
ਹਾਂਜੀ।
ਠੀਕ ਹੈ ਜੀ।
ਅੱਛਾ, ਮੁੱਲ ਵੀਰ ਜੀ ਦਾ ਕੀ ਕਰਦੇ ਆ?
ਮੁੱਲ ਵੇਖ ਲਓ, ਜਿੰਨੇ ਚੰਗੀ ਲੱਗਦੀ ਓਨਾ ਕਰਦੇ ਨੇ, ਗੱਲ ਕਾਹਦੀ ਆ।
ਚਲੋ ਕੋਈ ਨਹੀਂ, ਕਰ ਦਿਓ ਹਲਕਾ ਫੁਲਕਾ ਜਿਹਾ ਮੁੱਲ ਦਾ, ਜਿੰਨੇ ਕੁ ਹਿਸਾਬ ਨਾਲ ਮੱਝ ਓਨਾ ਕੁ ਮੁੱਲ ਕਰ ਦਿਓ।
ਮੁੱਲ ਛਪੰਜਾ ਹਜ਼ਾਰ ਕਰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਛਪੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ, ਕਿਉਂਕਿ ਤੋਕੜ ਗੱਭਣ ਆ ਦੋਸਤੋ, ਦੋ ਦੋ ਫਾਇਦੇ ਹੋ ਜਾਂਦੇ ਨਾਲ। ਤੇ ਛਪੰਜਾ ਹਜ਼ਾਰ ਰੁਪਈਆ ਮੁੱਲ, ਪੰਜ ਲੀਟਰ ਦੋਸਤੋ ਦੁੱਧ ਵੀ ਤਿਆਰ ਹੈ ਮੌਕੇ ਦਾ। ਇੰਨਾ ਕੁ ਮੁੱਲ ਤਾਂ ਦੋਸਤੋ ਲੋਕੀ ਵੈਸੇ ਫੰਡਰਾ ਪਕਾਉਂਦੇ ਕਰੀ ਜਾਂਦੇ ਆ, ਪਰ ਵੀਰ ਨੇ ਚਲੋ ਦੋਸਤੋ ਫਿਰ ਵੀ ਮੁੱਲ ਬਿਲਕੁਲ ਜਾਇਜ਼ ਕੀਤਾ ਵਾ। ਤੁਹਾਡੇ ਸਾਹਮਣੇ ਦੋਸਤੋ ਵਿਖਾਤੀ ਤੁਹਾਨੂੰ ਮੱਝ ਤੋਕੜ ਗੱਭਣੀ, ਇੱਕ ਤਰੀਕ ਨੂੰ ਚੌਥਾ ਮਹੀਨਾ ਸਟਾਰਟ ਹੋ ਜਾਣਾ, ਪੰਜ ਕਿਲੋ ਦੁੱਧ ਆ ਥੱਲੇ ਹੁਣ ਮੌਕੇ ਦਾ ਤਿਆਰ। ਤੇ ਉਸ ਤੋਂ ਅੱਗੇ ਦੋਸਤੋ ਗਾਂ ਜਿਹੜੀ ਇਹ, ਇਹਨੂੰ ਸੂਈ ਨੂੰ ਵੀਹ ਪੱਚੀ ਦਿਨ ਦਾ ਟਾਈਮ ਹੋ ਗਿਆ ਜੇ, ਦੁੱਧ ਦਸ ਲੀਟਰ, ਬੱਚਾ ਵੱਛਾ ਦਿੱਤਾ ਨੇ।
ਹਾਂਜੀ ਹਾਂਜੀ।
ਤੇ ਜਿਹੜੀ ਉਸ ਤੋਂ ਅੱਗੇ ਦੋ ਨੰਬਰ ਤੇ ਇਹ ਦੋਸਤੋ ਇਹਨੂੰ ਤੀਜਾ ਦਿਨ ਸੂਈ ਨੂੰ ਬੱਚਾ ਵੱਛੀ ਤੇ ਦੁੱਧ ਹੁਣ ਮੌਕੇ ਦਾ ਬੋਲਾ ਪੰਦਰਾਂ ਸੋਲਾਂ ਲੀਟਰ। ਤੇ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਹੈ, ਇਹਨੂੰ ਪੰਦਰਾਂ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਬੱਚਾ ਇਹਨੇ ਵੱਛੀ ਦਿੱਤੀ, ਦੁੱਧ ਵੀਹ ਕਿਲੋ ਤਿਆਰ ਹੈ ਰੈਡੀ। ਪਹੂ ਦੋਸਤੋ ਸਾਰੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।